ਗਿੱਦੜਬਾਹਾ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਖੋਸਾ ਵੱਲੋਂ ਇੱਕ ਕਿਸਾਨ ਮਹਾਂ ਪੰਚਾਇਤ ਰੱਖੀ ਗਈ ਹੈ, ਜਿਹਦੇ ਸਬੰਧ ਦੇ ਵਿੱਚ ਲੁਧਿਆਣੇ ਚੋਂ, ਖਾਸ ਕਰਕੇ ਹਲਕਾ ਗਿੱਲ ਤੋਂ ਔਰ ਦਾਖੇ ਚੋਂ ਬਹੁਤ ਵੱਡੇ ਰੂਪ ਦੇ ਵਿੱਚ ਕਿਸਾਨਾਂ ਦਾ ਕਾਫਲਾ ਬੱਸਾਂ, ਗੱਡੀਆਂ, ਟੈਂਪੂਆਂ ਦੇ ਰਾਹੀਂ ਜਾ ਰਿਹਾ ਹੈ ਔਰ ਜਿਨ੍ਹਾਂ ਦੀ ਅਗਵਾਈ ਸਾਡੇ ਬਹੁਤ ਹੀ ਸਤਿਕਾਰ ਮਾਨਯੋਗ ਹਰਨੇਕ ਸਿੰਘ ਗਿੱਲ ਜੀ ਕਰ ਰਹੇ ਨੇ ਔਰ ਬਹੁਤ ਤਕੜੇ ਹੋ ਕੇ ਇਸ ਕਾਫਲੇ ਨੂੰ, ਇਸ ਮਿਸ਼ਨ ਨੂੰ ਮੰਜ਼ਿਲੇ ਮਕਸੂਦ ਤੇ ਪਹੁੰਚਾਉਣ ਲਈ ਦਿਨ ਰਾਤ ਇੱਕ ਕੀਤਾ ਹੋਇਆ ਹੈ ਔਰ ਬਹੁਤ ਵੱਡੇ ਪੱਧਰ ਤੇ ਤਿਆਰੀਆਂ ਕਰਕੇ ਅਸੀਂ ਉੱਥੇ ਆਪਣੇ ਗਿੱਦੜਬਾਹਾ ਕਿਸਾਨ ਮਹਾਂ ਪੰਚਾਇਤ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਹਾਂ। ਔਰ ਉੱਥੇ ਜਿਹੜੀਆਂ ਕਿਸਾਨਾਂ ਦੀਆਂ ਹੱਕੀ ਮੰਗਾਂ ਨੇ, ਜਿਹੜੀਆਂ ਪਹਿਲਾਂ ਕੇਂਦਰ ਸਰਕਾਰ ਨੇ ਮੰਨੀਆਂ ਹੋਈਆਂ ਨੇ ਜਾਂ ਦੂਸਰੀਆਂ ਨੇ, ਕਾਲੇ ਪਾਣੀਆਂ ਦਾ ਮਸਲਾ ਹੈ, ਉੱਥੇ ਕਿਸਾਨ ਮਹਾਪੰਚਾਇਤ ਦੇ ਵਿੱਚ ਵਿਚਾਰ ਕਰਨਗੇ। ਉਹ ਵਿਚਾਰਾਂ ਦੇ ਵਿੱਚ ਜੋ ਫੈਸਲੇ ਲਏ ਜਾਣਗੇ, ਉਹਨਾਂ ਦੇ ਉੱਤੇ ਅਸੀਂ ਜਿਹੜੇ ਵਰਕਰ ਸਾਥੀ ਆ ਪਿੰਡਾਂ ਦੇ ਇੰਨ ਬਿੰਨ ਉਹਦੇ ਤੇ ਅਮਲ ਕਰਾਂਗੇ ਔਰ ਜੋ ਅਗਲਾ ਪ੍ਰੋਗਰਾਮ ਸਾਡੀ ਯੂਨੀਅਨ ਦਾ ਆਏਗਾ, ਉਹਨੂੰ ਫਿਰ ਸਿਰ ਧੜ ਦੀ ਬਾਜੀ ਲਾ ਕੇ ਨੇਪਰੇ ਚਾੜਿਆ ਜਾਵੇਗਾ।
ਵਿੱਚ ਕਿਸਾਨ ਮਹਾਪੰਚਾਇਤ ਹੋ ਰਹੀ ਹੈ, ਜਿਹਦੀ ਅਗਵਾਈ ਖੋਸਾ ਸਾਹਿਬ ਕਰ ਰਹੇ ਆ ਔਰ ਲੁਧਿਆਣੇ ਦੀ ਅਗਵਾਈ ਹਰਨੇਕ ਸਿੰਘ ਗਿੱਲ ਜੀ ਕਰ ਰਹੇ ਆ। ਇੱਥੋਂ ਬਹੁਤ ਵੱਡਾ ਜੱਥਾ ਬੜੇ ਉਮੀਦ ਤੇ ਉਤਸ਼ਾਹ ਨਾਲ ਜਾ ਰਿਹਾ। ਉਮੀਦ ਹੈ ਕਿ ਉੱਥੇ ਬਹੁਤ ਵੱਡੇ ਫੈਸਲੇ ਹੋਣਗੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਗਿੱਦੜਬਾਹਾ ਵਿੱਚ ਭਾਰਤੀ ਕਿਸਾਨ ਯੂਨੀਅਨ ਖੋਸਾ ਦੀ ਮਹਾ ਪੰਚਾਇਤ ਹੋ ਰਹੀ ਹੈ, ਜਿਹਦੇ ਅੰਦਰ ਲੁਧਿਆਣੇ ਦੇ ਵਿੱਚੋਂ ਬਹੁਤ ਉਤਸ਼ਾਹ ਸੀ ਲੋਕਾਂ ਦੇ ਅੰਦਰ। ਆਪਣੇ ਆਪ ਆਪਣੀਆਂ ਗੱਡੀਆਂ ਤੇ, ਬੱਸਾਂ ਤੇ ਬਹੁਤ ਵੱਡੇ ਕਾਫਲੇ ਦੇ ਰੂਪ ਵਿੱਚ ਗਿੱਦੜਬਾਹੇ ਨੂੰ ਚਾਲੇ ਪਾਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।